ਬੋਲੀ ਜਾ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ ਗੁਰੂ
ਆ ਗਲਤ ਬੋਲਦਾ ਤੂੰ।
ਫੇਰ ਸੱਚ ਆ, ਹੁਣ ਬੋਲੋ।
ਦੇਖਿਆ ਹੁਣ?
ਫੇਰ ਸੱਚ ਹੈ।
ਕੋਈ ਨਹੀਂ ਨਿਹੰਗ, ਕੱਲ੍ਹ ਨੂੰ ਇਹ ਵਢਾਈ ਕਰੂੰਗੇ।
ਇਸ ਬੰਦੇ ਦੀ ਚੰਗੀ ਜਿਹੜੀ ਸਰਵਿਸ ਹੈ, ਗੁਰੂ ਕੇ ਸਿੰਘਾਂ ਨੇ ਕਰਾ ਦਿੱਤੀ ਆ, ਦਾਖਲ ਆ।
ਉਹ ਜਿਹੜਾ ਗੁਰੂ ਸਾਹਿਬ ਨੂੰ ਬੋਲ ਗਿਆ, ਤੁਸੀਂ ਉਹਦੇ ਕੀ ਲੱਗਦੇ ਹੋ ਲੋਕ ਜਾਂ ਹੋਰ ਕੀ ਲੱਗਦਾ ਉਹ? ਇਸ ਕਰਕੇ ਸਾਰੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਨਾਉਂਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ।
ਤੇ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਵਿਅਕਤੀ ਗੁਰੂ ਗੋਬਿੰਦ ਸਿੰਘ ਜੀ ਨੂੰ ਭੱਦੀ ਸ਼ਬਦਾਵਲੀ ਬੋਲਦਾ ਨਜ਼ਰ ਆਇਆ ਸੀ, ਜਿਸ ਤੋਂ ਬਾਅਦ ਹਰ ਕੋਈ ਇਹ ਜਾਣਨਾ ਚਾਹੁੰਦਾ ਸੀ ਕਿ ਆਖਿਰ ਇਹ ਵਿਅਕਤੀ ਕੌਣ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕਿਉਂ ਕੱਢ ਰਿਹਾ ਹੈ। ਜਿਸ ਤੋਂ ਬਾਅਦ ਹੁਣ ਇਸ ਮਾਮਲੇ 'ਚ ਇੱਕ ਪਾਸੇ ਜਿੱਥੇ ਫਤਿਹਗੜ੍ਹ ਸਾਹਿਬ ਪੁਲਿਸ ਨੇ ਇਸ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢਣ ਵਾਲਾ ਇਹ ਵਿਅਕਤੀ ਫਤਿਹਗੜ੍ਹ ਸਾਹਿਬ ਦੇ ਖੰਨਾ ਦੇ ਪਿੰਡ ਕਮਾਲੀ ਦਾ ਰਹਿਣ ਵਾਲਾ ਹੈ, ਜਿਸ ਨੂੰ ਕਿ ਥਾਣਾ ਬਡਾਲੀ ਵਾਲਾ ਲੱਗਦਾ ਹੈ ਅਤੇ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਥਾਣਾ ਬਡਾਲੀ ਆਲਾ ਸਿੰਘ ਦੀ ਪੁਲਿਸ ਨੇ ਇਸ ਵਿਅਕਤੀ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਉੱਥੇ ਹੀ ਕੁਝ ਨਿਹੰਗ ਸਿੰਘ ਇਸ ਵਿਅਕਤੀ ਦੇ ਘਰ ਪਹੁੰਚੇ ਨੇ ਅਤੇ ਇਸ ਦਾ ਬੁਰੀ ਤਰ੍ਹਾਂ ਕੁਟਾਪਾ ਚਾੜ੍ਹਿਆ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਹਸਪਤਾਲ ਵਿੱਚ ਜੇਰੇ ਇਲਾਜ ਹੈ, ਪਰ ਨਿਹੰਗ ਸਿੰਘਾਂ ਵੱਲੋਂ ਇਸ ਦੀ ਕੁੱਟਮਾਰ ਇੰਨੇ ਬੁਰੇ ਤਰੀਕੇ ਨਾਲ ਕੀਤੀ ਗਈ ਹੈ ਕਿ ਇਸ ਦਾ ਬਚ ਪਾਉਣਾ ਮੁਸ਼ਕਿਲ ਜਾਪ ਰਿਹਾ ਹੈ।
ਬੋਲੀ ਜਾਣ ਤੇ ਬੋਲੀ ਜਾਣ। ਬੋਲ। ਬੋਲੀ ਜਾ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਗੋਬਿੰਦ ਸਿੰਘ ਗੁਰੂ
ਆ ਗਲਤ ਬੋਲਦਾ ਤੂੰ।
ਫੇਰ ਸੱਚ ਆ, ਹੁਣ ਬੋਲੋ।
ਦੇਖਿਆ ਹੁਣ?
ਫੇਰ ਸੱਚ ਹੈ।
ਕੋਈ ਨਹੀਂ ਨਿਹੰਗ, ਕੱਲ੍ਹ ਨੂੰ ਇਹ ਵਢਾਈ ਕਰੂੰਗੇ।
ਮੈਂ ਤਾਂ ਠੀਕ ਹੈ, ਮੈਂ ਉਰੀ ਹਾਂ। ਘਰ ਨਹੀਂ ਛੱਡਦਾ ਮੈਂ ਆਪਣਾ, ਨਾ ਗੱਦੀ ਛੱਡਦਾ।
ਚੱਲ ਓਏ, ਬਹੁਤ ਗਲਤ ਬੋਲਦੇ ਆ ਵੀਰ।
ਕੋਈ ਚੱਕਰ ਨਹੀਂ, ਇਹ ਤੋਂ ਉੱਪਰ ਗੱਲ ਨਹੀਂ ਕੋਈ।
ਇਸ ਬੰਦੇ ਦੀ ਚੰਗੀ ਜਿਹੜੀ ਸਰਵਿਸ ਹੈ, ਗੁਰੂ ਕੇ ਸਿੰਘਾਂ ਨੇ ਕਰਾ ਦਿੱਤੀ ਆ, ਦਾਖਲ ਆ, ਪਰਚਾ ਵੀ ਇਹਦੇ ਤੇ ਹੋ ਚੁੱਕਿਆ ਹੈ। ਤੇ ਬਚਨ ਦੇ ਆਸਾਰ ਇਹਦੇ ਜਿਹੜੇ ਨੇ ਉਹ ਘੱਟ ਹੀ ਲੱਗਦੇ ਨੇ। ਚੰਗਾ ਸਿੰਘਾਂ ਨੇ ਸੋਹਣਾ ਗੁਰੂ ਸਾਹਿਬ ਨੇ ਤਰਸ ਕੀਤਾ ਹੈ, ਜਿਹੜੇ ਸਿੰਘਾਂ ਨੇ ਕੀਤਾ ਹੈ, ਚੜ੍ਹਦੀ ਕਲਾ 'ਚ ਰਹਿਣ ਉਹ ਵੀ ਸਿੰਘ ਭਰਾ ਸਾਡੇ। ਇਹ ਫਤਿਹਗੜ੍ਹ ਸਾਹਿਬ ਤੋਂ ਬਡਾਲੀ ਆਲਾ ਸਿੰਘ ਥਾਣੇ ਦੀ ਇਹ ਘਟਨਾ ਹੈ।
ਤਾਂ ਇਸ ਵਿਅਕਤੀ ਦਾ ਨਾਮ ਵਰਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਬੀਤੇ ਦਿਨੀ ਕੁਝ ਨਿਹੰਗ ਸਿੰਘਾਂ ਦੇ ਸਾਹਮਣੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗਾਲਾਂ ਕੱਢਦਾ ਅਤੇ ਭੱਦੀ ਸ਼ਬਦਾਵਲੀ ਬੋਲਦਾ ਨਜ਼ਰ ਆਇਆ ਸੀ। ਕਿਹਾ ਜਾ ਰਿਹਾ ਹੈ ਕਿ ਉਸ ਨੂੰ ਸ਼ਹਿ ਦੇਣ ਵਾਲੀ ਇਸ ਦੀ ਘਰਵਾਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਵਿਅਕਤੀ ਖਿਲਾਫ ਅਤੇ ਇਸ ਦੀ ਘਰਵਾਲੀ ਖਿਲਾਫ ਵੀ ਪਰਚਾ ਦਰਜ ਕਰ ਲਿਆ। ਉਧਰ ਨਿਹੰਗ ਸਿੰਘ ਜਥੇਬੰਦੀਆਂ ਅਤੇ ਬਾਬਾ ਰਾਜਾ ਰਾਜ ਸਿੰਘ ਵੀ ਇਸ ਵਿਅਕਤੀ ਦੇ ਪਿੰਡ ਪਹੁੰਚੇ, ਜਿਨ੍ਹਾਂ ਨੇ ਕਿ ਪੂਰੇ ਪਿੰਡ ਨੂੰ ਸੱਦਾ ਦਿੱਤਾ ਕਿ ਇਸ ਵਿਅਕਤੀ ਦੇ ਪਰਿਵਾਰ ਦਾ ਬਾਈਕਾਟ ਕੀਤਾ ਜਾਵੇ। ਉਹਨਾਂ ਕਿਹਾ ਕਿ ਜਦੋਂ ਤੱਕ ਇਹ ਵਿਅਕਤੀ ਗੋਡਿਆਂ ਭਾਰ ਰਿੜ੍ਹ ਕੇ ਗੁਰਦੁਆਰਾ ਸਾਹਿਬ ਨਹੀਂ ਆਉਂਦਾ ਅਤੇ ਸਮੂਹ ਸਿੱਖ ਸੰਗਤਾਂ ਅਤੇ ਪੰਥ ਤੋਂ ਮੁਆਫੀ ਨਹੀਂ ਮੰਗਦਾ, ਉਦੋਂ ਤੱਕ ਇਸ ਨਾਲ ਕੋਈ ਵੀ ਸਾਂਝ ਨਾ ਰੱਖੀ ਜਾਵੇ।
ਉਹ ਜਿਹੜਾ ਗੁਰੂ ਸਾਹਿਬ ਨੂੰ ਬੋਲ ਗਿਆ, ਤੁਸੀਂ ਉਹਦੇ ਕੀ ਲੱਗਦੇ ਹੋ ਲੋਕ ਜਾਂ ਹੋਰ ਕੀ ਲੱਗਦਾ ਉਹ? ਇਸ ਕਰਕੇ ਸਾਰੀ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਨਾਊਂਸਮੈਂਟ ਕਰਕੇ ਉਸ ਘਰ ਦਾ ਬਾਈਕਾਟ ਕਰੋ, ਜਿੰਨਾ ਚਿਰ ਉਹ ਇੱਥੇ ਗੋਡੇ ਰੁੜ ਕੇ ਨਹੀਂ ਆਉਂਦਾ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਮਾਫੀ ਨਹੀਂ ਮੰਗਦਾ ਵੀ ਮੈਥੋਂ ਗਲਤ ਕਿਹਾ ਗਿਆ। ਸਾਰਾ ਪਰਿਵਾਰ ਇੱਥੇ ਗੋਡੇ ਰੁੜ ਕੇ ਆਵੇ ਤਾਂ ਉਹਦੇ ਉੱਤੇ ਪਿੰਡ ਤਾਂ ਮੇਲ ਮਿਲਾਪ ਕਰੋ, ਨਹੀਂ ਕੋਈ ਮੇਲ ਮਿਲਾਪ ਨਹੀਂ ਰੱਖਣਾ। ਜੇ ਤੁਸੀਂ ਸਿੱਖ ਹੋ, ਜੇ ਤੁਸੀਂ ਸਿੱਖ ਹੀ ਨਹੀਂ ਹੈਗੇ, ਫਿਰ ਜਿਹੜਾ ਕੁਝ ਮਰਜ਼ੀ ਕਰੀ ਜਾਓ। ਜੇ ਗਲਤ ਗੱਲ ਦੱਸੋ, ਪਿੰਡ ਵਾਲੇ ਖੜੇ ਹੋ।
ਠੀਕ ਬਾਬਾ ਜੀ।
ਨਹੀਂ ਜੀ, ਠੀਕ ਹੈ।
ਇਹ ਤੁਹਾਨੂੰ ਵੀ ਹੱਕ ਨਹੀਂ ਹੈ ਮੱਥਾ ਟੇਕਣ ਦਾ।
ਨਹੀਂ, ਠੀਕ ਹੈ ਜੀ। ਜਿਹੜਾ ਗੁਰੂ ਸਾਹਿਬ ਨੂੰ ਨਹੀਂ ਬਖਸ਼ਦਾ, ਉਹ ਤੁਹਾਡਾ ਕਿਸੇ ਦਾ ਕਿ ਸਾਡਾ ਕੀ ਲੱਗਦਾ?
ਬਾਈਕਾਟ ਕਰੋ, ਅਨਾਊਂਸਮੈਂਟ ਕਰੋ ਹੁਣੇ ਸਾਡੇ ਸਾਹਮਣੇ।
ਹੈਂ? ਇੱਥੇ ਮਤਾ ਪਾਓ ਉਹਦੇ ਵਿੱਚ ਵੀ ਓਨਾ ਚਿਰ ਕੋਈ ਪਿੰਡ ਦਾ ਉਹਨਾਂ ਨਾਲ ਵਰਤੂ ਨਹੀਂ, ਕੋਈ ਕੁਛ ਨਹੀਂ। ਜੇ ਉਹ ਆਵੇ, ਉਹ ਜਿਹੜੀ ਕਾਨੂੰਨ ਦੀ ਸਜ਼ਾ ਲੱਗੀ ਹੈ, ਕਾਨੂੰਨ ਦੀ ਸਜ਼ਾ ਭੁਗਤ ਕੇ ਫੇਰ ਇੱਥੇ ਜਿਹੜੀ ਗੁਰੂ ਸਾਹਿਬ ਦੇ ਗੁਰਮਤੇ ਦੀ ਇਹਦੀ ਸਜ਼ਾ ਲੱਗੀ ਆ, ਇੱਥੇ ਗੋਡੇ ਰੁੜ ਕੇ ਸਾਰਾ ਪਰਿਵਾਰ ਆਵੇ, ਮਾਫੀਆਂ ਮੰਗੇ, ਫੇਰ ਉਹਦੇ ਨਾਲ ਫੇਰ ਦੇਖਾਂਗੇ। ਕਿਉਂ ਬਾਬਾ ਜੀ?
ਬਿਲਕੁਲ
ਇਹੋ ਜਿਹੇ ਬੰਦੇ ਨੂੰ ਇਹੀ ਸਜ਼ਾ ਲੱਗਣੀ ਚਾਹੀਦੀ ਹੈ, ਪਤਾ ਲੱਗੇ।
ਲੱਗਣੀ ਓ ਚਾਹੀਦੀ ਹੈ।
ਹੋਰ ਉਹਨੂੰ ਕਿ ਜਾਨੋਂ ਤਾਂ ਨਹੀਂ ਮਾਰਨ ਲੱਗੇ। ਇਹ ਤਾਂ ਇੰਨਾ ਘੱਟ ਤੋਂ ਘੱਟ ਕਰ ਸਕਦੇ ਆ। ਜੇ ਬੰਦੇ ਨਾਲ ਰੰਜਿਸ਼ ਆ, ਉਹਦੇ ਨਾਲ ਉਹ ਕੱਢੋ, ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ। ਬੇਅਦਬੀ, ਪੱਗ ਦੀ ਬੇਅਦਬੀ ਕਰਨੀ, ਸਿੰਘਾਂ ਨੂੰ ਕਹਿਣਾ, ਗੁਰੂ ਸਾਹਿਬ ਨੇ ਉਹ ਕੀ ਕਹਿਤਾ ਉਹਨੂੰ? ਗੁਰੂ ਸਾਹਿਬ ਦੀ ਦੇਣ ਆ, ਉਹਨੂੰ ਕੋਠੀਆਂ ਵਿੱਚ ਬਿਠਾਤਾ, ਉਹਨੂੰ ਜ਼ਮੀਨਾਂ ਦੇਤੀਆਂ, ਹੰਕਾਰ ਗਿਆ, ਮਾਇਆ ਦਾ ਨਸ਼ਾ ਹੋ ਗਿਆ ਉਹਨੂੰ। ਤਾਂ ਹੀ ਗੁਰੂ ਸਾਹਿਬ ਨੂੰ ਮਾੜਾ ਬੋਲਦਾ, ਮਾਤਾ ਨੂੰ ਮਾੜਾ ਬੋਲਦਾ,
ਗਾਲਾਂ ਕੱਢਦਾ।
ਇਹੋ ਜਿਹੇ ਜ਼ਬਾਨ 'ਚ ਕੀੜੇ ਪੈਣਗੇ ਹੀ, ਹੋਰ ਕੀ ਹੋਊਗਾ? ਤੁਹਾਡੇ ਪਿੰਡ ਦੀ ਵੀ ਉਹਨੇ ਦੁਰਗਤੀ ਕਰਤੀ ਇੱਕ ਬੰਦੇ ਨੇ। ਆਪਣਾ ਵੀਡੀਓ ਕਿੰਨੀ ਕੁ ਚੱਲਣੀ ਆ ਤੁਹਾਡੇ ਪਿੰਡ ਦੇ ਉਹ ਜੇ ਤੁਸੀਂ ਸਾਰੇ ਪਿੰਡ ਨੇ ਸਟੈਂਡ ਨਾ ਲਿਆ, ਤੁਹਾਡਾ ਸਾਰਾ ਸਦਾ ਵਾਸਤੇ ਤੁਹਾਡਾ ਪਿੰਡ ਕਲੰਕਿਤ ਹੋ ਜੂ।
ਮਹਾਰਾਜ ਨੇ ਚੰਗਾ ਹੀ ਕਰਤਾ ਜੇ।
ਤੁਸੀਂ ਇਹ ਸਟੈਂਡ ਲਓ, ਮਤਾ ਪਾਓ, ਇੱਥੇ ਅਨਾਊਂਸਮੈਂਟ ਕਰੋ ਗੁਰੂ ਸਾਹਿਬ ਚਰਨਾਂ ਦੇ ਵਿੱਚ ਵੀ ਸਾਥੋਂ ਭੁੱਲ ਗਏ ਬਿਲਕੁਲ, ਸਾਰੇ ਪਿੰਡ ਉਸ ਘਰ ਦਾ ਬਾਈਕਾਟ ਆ।
ਕਰੋ ਹੁਣੇ ਅਨਾਊਂਸਮੈਂਟ ਕਰੋ।
ਇਹ ਤੁਸੀਂ ਹੁਣ ਕੋਈ ਨਹੀਂ, ਹੁਣ ਵਿਚਾਰ ਲਓ, ਜੇ ਹੋਰ ਗੱਲਾਂ ਕਰ ਲਓ।
ਕਰ ਦਿਓ ਕੱਲ੍ਹ ਨੂੰ।
ਨਹੀਂ ਨਹੀਂ, ਕਰੋ ਤੇ ਚਾਹੇ ਅੱਜ ਹੀ, ਤੁਸੀਂ ਆਪਦਾ ਵਿਚਾਰ ਲਓ। ਇਹ ਤੁਸੀਂ ਹਜੇ ਬੈਠੇ ਆ, ਆਪੋ ਆਪਣੀ ਰਾਏ ਦੱਸ ਦਿਓ ਵੀ ਜੇ ਕੋਈ ਗਲਤ ਗੱਲ ਕਹੀ ਆ।
ਪਹਿਲਾਂ ਬਾਬਾ ਜੀ ਦਾ ਵਿਚਾਰ ਸੁਣੋ।
ਇਹ ਜੇ ਕੋਈ ਪਿੰਡ ਵਾਲਿਆਂ ਨੂੰ ਕਿਸੇ ਨੂੰ ਸਾਡੀ ਗਲਤ ਗੱਲ ਲੱਗੇ ਤਾਂ ਦੱਸੋ ਤੁਸੀਂ। ਕੋਈ ਆਪਾਂ ਇੱਥੇ ਉਹ ਨਹੀਂ ਕਰ ਲਿਆ ਹੈਗਾ। ਤੁਸੀਂ ਆਪਣੇ ਵਿਚਾਰ ਵੀ ਦੱਸੋ ਵੀ ਸਹੀ ਆ ਜਾਂ ਗਲਤ ਆ। ਤੁਸੀਂ ਸਾਰੇ ਖੜੇ ਹੋ।
ਗਲਤ ਕੋਈ ਨਹੀਂ ਜੀ ਤੁਹਾਡੀ, ਸਹੀ ਹੈ ਜੀ। ਹਾਂਜੀ, ਜਿਹੜਾ ਗੁਰੂ ਗ੍ਰੰਥ
ਇਹ ਤੁਹਾਡੇ ਪਿੰਡ ਦਾ ਹੀ ਆ, ਉੱਚਾ ਹੋਊਗਾ। ਜੇ ਤੁਸੀਂ ਉਹਦਾ ਬਾਈਕਾਟ ਕਰੋਗੇ, ਤੁਹਾਡੇ ਪਿੰਡ ਨੂੰ ਕਹਿਣਗੇ ਲੋਕ ਵੀ ਸਹੀ ਕੀਤਾ ਪਿੰਡ ਵਾਲਿਆਂ ਨੇ।
ਜੇ ਤੁਸੀਂ ਉਹਦਾ ਪੱਖ ਪੂਰੋਗੇ, ਫਿਰ ਤੁਹਾਡੇ ਲਾਹਨਤ ਪੈਣਗੀਆਂ।
ਤਾਂ ਦੱਸ ਦਈਏ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇਸ ਵਿਅਕਤੀ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਕਿ ਇਹ ਵਿਅਕਤੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾੜਾ ਚੰਗਾ ਬੋਲਦਾ ਨਜ਼ਰ ਆਇਆ ਸੀ। ਸਿਰਫ ਇੰਨਾ ਹੀ ਨਹੀਂ, ਇਸ ਵੱਲੋਂ ਗੰਦੀਆਂ ਗਾਲਾਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲੈ ਕੇ ਕੱਢੀਆਂ ਗਈਆਂ ਸੀ, ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਲਗਾਤਾਰ ਇਸ ਦੀ ਭਾਲ ਕਰ ਰਹੀਆਂ ਸੀ ਅਤੇ ਹੁਣ ਇਸ ਦਾ ਚੰਗੀ ਤਰ੍ਹਾਂ ਕੁਟਾਪਾ ਚਾੜਿਆ ਗਿਆ ਹੈ। ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਸ ਦੀ ਮੌਤ ਹੋ ਜਾਵੇ, ਪਰ ਫਿਲਹਾਲ ਲਈ ਅਜਿਹੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ ਹੈ। ਪਰ ਦੂਜੇ ਪਾਸੇ ਪੁਲਿਸ ਨੇ ਇਸ ਵਿਅਕਤੀ ਖਿਲਾਫ ਅਤੇ ਇਸ ਦੀ ਘਰਵਾਲੀ ਖਿਲਾਫ ਪਰਚਾ ਦਰਜ ਕਰ ਲਿਆ ਹੈ, ਜਦਕਿ ਪਿੰਡ ਵਾਸੀਆਂ ਨੂੰ ਇਸ ਪਰਿਵਾਰ ਦਾ ਬਾਈਕਾਟ ਕਰਨ ਦਾ ਸੱਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਹੈ। Bureau report, Central Punjab TV.